ਮੈਨੇਜਰ ਸਾਹਿਬ ਕੀ ਹਾਲ ਹੈ? ਲੋ ਜੀ ਬਾਈ, ਜੱਗੇ ਦੇ ਚਾਚੀ ਕੰਨੀ ਕਰਨੀ ਅੱਜ ਵਧਾਈਆਂ। ਹਾਂਜੀ ਅੰਕਲ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਇਹਨਾਂ ਤੇ ਕੋਈ ਨਹੀਂ ਮਿਲਣਾ, ਸੌ ਰੁਪਏ ਦੀ ਵਧਾਈਆਂ ਕਰਨੀਆਂ, ਉਹਦਾ ਪਾਲਟੀ ਕਰ ਦੂਗਾ।
ਸਤਿ ਸ੍ਰੀ ਅਕਾਲ ਜੀ। ਨਹੀਂ ਨਹੀਂ, ਸਤਿ ਸ੍ਰੀ ਅਕਾਲ ਜੀ।
ਸੌ ਰੁਪਏ ਦੀ ਵਧਾਈਆਂ।
ਹਾਂ ਦੱਸ ਕਿਹੜੀ ਪੀਣੀ ਆ?
ਆਏ ਨਹੀਂ ਦੱਸਦਾ, ਹਟ ਜਾ ਲੈ।
ਹਾਂ
ਦੱਬਦਾ ਦੇਖ ਲੈ, ਤੁਹਾਡੇ ਨਾਲ ਇੰਜਣ ਤਕੜਾ।
ਹਾਂ ਅੰਕਲ ਗੱਲ ਸੁਣ ਲੈ, ਆਪਾਂ ਠੰਡੇ ਦੇ ਪਾਰਟੀ ਕਰਦੇ ਆ, ਪਰ ਠੰਡੇ ਦੀ ਪਾਰਟੀ ਨਹੀਂ ਗਿਣੀ ਜਾਂਦੀ।
ਲੈ ਦੇਖ ਲੈ, ਦੇਖ ਲੈ, ਲੈ ਠੀਕ ਹੈ, ਬ੍ਰਾਂਡ ਪੁੱਛਦਾ ਸਾਡਾ ਠੰਡਾ ਮਠਿਆਈ ਦਾ ਡੱਬਾ।
ਬ੍ਰਾਂਡ ਮਜਰਾ ਸੇ। ਹਾਂ ਬਾਕੀ ਭਾਈ ਲੈਣਾ ਕੋਈ ਤਾਂ ਪਸੰਦ ਕੋਈ ਆ ਗਿਆ, ਬਾਕੀ ਮਨ ਖੜੇ ਦੀ ਗੇਮ ਹੈ ਜੀ।
ਹਾਂ ਲੈ ਲੈ ਟਰੈਕਟਰ ਕੋਈ ਮਾੜਾ ਨਹੀਂ ਯਾਰ, ਹਾਂ ਪਸੰਦ ਆ ਗਿਆ
ਹੂੰ ਪਸੰਦ ਆਉਣ ਦੀ ਗੇਮ ਹੈ ਪੂਰੀ। ਤੈਨੂੰ ਕਿਹੜਾ ਪਸੰਦ ਹੈ?
ਇਹ ਵਾਲਾ। ਪੂਰੀ ਹਿੰਦੀ ਬੋਲਦਾ।
ਲੈ ਭਾਈ ਅੰਕਲ ਤੈਨੂੰ ਹੋਰ ਬ੍ਰਾਂਡ।
ਮੈਨੂੰ ਬ੍ਰਾਂਡ ਪਸੰਦ ਆ।
ਜੱਗਾ ਤੂੰ ਦੱਸ।
ਬ੍ਰਾਂਡ ਚੋਂ ਨਿਕਲ ਗਿਆ ਬ੍ਰਾਂਡ। ਮੈਂ ਤਾਂ ਜੌਂਡੀਅਰ ਕਿਹਾ, ਚੱਲ ਇਹਨੂੰ ਆਹ ਪਸੰਦ ਆ ਟਰੈਕਟਰ, ਇਹ ਵੀ ਮਾੜਾ ਨਹੀਂ, ਠੀਕ ਆ।
ਭਾਈ ਆਹ ਟਰੈਕਟਰ ਦੇਖਿਆ ਏ, ਜੇ ਮਨ ਖੜ ਗਿਆ ਤਾਂ ਇਹ ਲੈ ਜਾਣਾ, ਜੇ ਇਹਦਾ ਹੋ ਜਾਣਾ ਕੱਟਾ ਕੱਟੀ।
ਦੇਖਦੇ ਆ ਬਾਕੀ ਦਾ ਜ਼ੋਰ ਹੁਣ ਅਸੀਂ।
ਟਰੈਕਟਰ ਵਧੀਆ ਲੱਗਿਆ ਵੀ ਝੋਟਾ ਗੇਅਰ ਵਾਲਾ ਏ, ਝੋਟੇ ਗੇਅਰ ਚ ਤੋਰਾ ਵੀ ਬਹੁਤ ਵਧੀਆ ਜੱਗੇ।
ਥੋੜਾ ਹਾਂ ਸਪੀਡਾਂ ਬਹੁਤ ਆ, ਸ਼ੌਂਕੀ ਬੰਦੇ ਨੇ ਰੱਖਿਆ।
ਬੰਦੇ ਸ਼ਕੀਨ ਨੇ ਰੱਖਿਆ ਵਾ। ਦੇਖੋ ਇੱਕ ਮੇਰੇ ਹਿਸਾਬ ਨਾਲ ਅੱਜ ਕੱਲ੍ਹ ਟਰੈਕਟਰਾਂ ਨਾਲੋਂ ਸਫਾਈ ਦੀ ਜ਼ਿਆਦਾ ਹੁੰਦੀ।
ਸਾਰੇ ਟਰੈ- ਮੂਹਰੇ ਟਾਇਰ ਦੇ ਲੈ ਬੀਕੇਟੀ ਦੇ, ਪਿੱਛੇ ਦੇ।
ਅੱਜ ਕੱਲ੍ਹ ਦੇ ਜ਼ਮਾਨੇ ਅੱਜ ਕੱਲ੍ਹ ਦੇ ਜ਼ਮਾਨੇ 'ਚ ਮੁੰਡੇ ਨੇ ਪੰਜਾਹ ਹਜ਼ਾਰ ਤੋਂ ਉਹ ਵੀ ਮੰਨਦਾ ਪੰਜਾਹ ਹਜ਼ਾਰ ਰੁਪਈਆ ਸੁਪਰ ਸੀਡਰ ਦੀ ਸਫਾਈ ਜ਼ਿਆਦਾ।
ਹਾਂਜੀ ਹਾਂ। ਬਾਕੀ ਬਾਈ ਜਿਹੜੇ ਆ ਟਾਇਰ ਹੈ ਇਹ ਦਸ ਨੌ ਸੋਲਾਂ ਦੇ, ਦਸ ਸੋਲਾਂ ਦੇ ਬਾਈ ਬੀਕੇਟੀ ਦੇ,
ਪੰਜਾਹ ਕਿੱਥੇ, ਪੰਜਾਹ ਦੇ ਵੱਧ ਹੈ ਇਹ।
ਉਹ ਸਣੇ ਸਾਰਾ ਕੁਝ ਕਰਾਇਆ ਵਾ, ਬਹੁਤ ਖਰਚਾ ਕਰਿਆ
ਇਹ ਰਿਮ ਵੀ ਬਹੁਤ ਮਹਿੰਗੇ ਆ
ਪਿੱਛੇ ਵੀ ਦੇ ਲੈ ਬੀਕੇਟੀ ਦੇ ਆ, ਪਿੱਛੇ ਵੀ ਦੇ ਲੈ ਬੀਕੇਟੀ।
ਉੱਪਰ ਪੰਜਾਹ ਸੱਠ ਹਜ਼ਾਰ
ਬਾਈ। ਆਹ ਟਾਇਰ ਜੇ ਪਾਉਣੇ ਕੰਪਨੀ ਦੇ ਬਹੁਤ ਮਹਿੰਗੇ ਆ, ਚੱਲਦੇ ਵੀ ਬਹੁਤ ਹੈ, ਗੱਲਬਾਤ ਵੀ ਹੈਗੀ ਹੈ ਪੂਰੀ। ਗੇੜਾ ਲਿਆ ਕਿਵੇਂ ਲੱਗਿਆ?
ਬਹੁਤ ਵਧੀਆ ਟਰੈਕਟਰ ਹੈ ਬਾਈ।
ਉਹ ਵੀ ਚਲੋ ਫੇਰ ਆ ਗਏ ਹੁਣ।
ਚਲੋ ਬਈ ਚੱਲੀਏ ਫਿਰ।
ਲੈ ਫੜਾ ਤੂੰ ਪੂਰੀ ਨਾ ਗੱਲ ਨਾ
ਲੈ ਟੂਬਾਂ ਟਾਬਾਂ ਵੀ ਬਾਈ ਨਿੱਗਰ ਆ ਪਿੱਛੇ ਇਹਦੇ,
ਟਰੈਕਟਰ ਖੋਲ ਦੇ ਫੜਨ ਆਉਣੇ ਆ।
ਕਰੋ ਚੈੱਕ।
ਜਾ ਪੂਰੀ ਜਾ ਤੂੰ ਬਾਬੇ ਨਾਲ ਅਸੀਂ ਆਏ।
ਪੂਰੀ ਪਸੰਦ ਹੈ? ਮਿੱਠਾ ਕਰਾ ਦੂਗਾ ਅੱਜ?
ਮਿੱਠਾ ਖਿਲਾ ਦੇਣਾ।
ਹਾਂ ਹੋ ਗਿਆ ਪੱਕਾ।
ਆ ਚੱਲੀਏ ਅੰਦਰ ਜਾ ਕੇ ਇਹਨਾਂ ਨਾਲ। ਆ ਜਾ ਹੁਣ।
ਲਓ ਜੀ ਬਾਈ ਪੰਦਰਾਂ ਹਲਾ ਪਾ ਚੈੱਕ ਕਰਨਾ ਝੋਟਾ। ਹਾਂ ਪੂਰੀ ਝੋਟਾ ਇਹਦਾ ਜਾਗੇ ਦਾ ਮਾਮਾ ਵੀ ਟਰਾਈ ਦੇਖਣਾ ਅੱਜ,
ਉਹ ਇਹਦਾ ਝੋਟਾ ਇਹ ਥਾਪੀ ਦੇ ਕੇ ਤੋੜ
ਰਾਈ ਤੇ ਦੇਖਣੀ ਆਉਣਾ
ਟਰਾਈ ਦੇਖਣੀ ਬਣਦੀ ਹੈ ਬਾਈ। ਹਾਂ ਵਾਹ ਜੀ ਵਾਹ।
ਗਿਣ ਗਿਣ ਹੁਣ ਜੇ ਝੋਟਾ ਨਾ
ਪੰਦਰਾਂ ਹਲਾ ਤਾਂ ਨਹੀਂ ਦੱਸਦਾ, ਪੰਦਰਾਂ ਦੇ ਇਹਨਾਂ ਨੇ ਪਾਉਣੇ ਵੀ ਨਹੀਂ ਹੈਗੇ।
ਹਾਂ ਪੰਦਰਾਂ ਹਲਾ ਪਰ ਨਹੀਂ ਦੱਬਦਾ ਯਾਰ ਨਾ, ਵਧੀਆ ਟਰੈਕਟਰ ਹੈ।
ਘੈਂਟ ਹੈ।
ਜਗੇ ਝੋਟਾ ਕਿਹੜਾ ਲਾਇਆ ਪਿਆ, ਕਿਹੜਾ ਲਾਇਆ ਪਿਆ ਇਹ?
ਨਾ ਚੌਥਾ ਲੋ ਆ ਇਹ ਨਾਰਮਲ।
ਅੱਛਾ ਵੀ ਪੰਦਰਾਂ ਹਲ ਬਾਈ ਟੂ ਵੀਲ ਨੂੰ ਮੋੜਨ ਨੂੰ ਡਿੱਕਾ ਦਿੰਦੇ ਆ।
ਧਰ ਧਰਤੀ ਬਹੁਤ ਨਰਮ ਹੋ ਗਈ, ਬਹਿ ਬਹਿ ਕੇ ਕਰਦੇ ਨਾ ਤੁਸੀਂ ਰੇਤਲ ਜੀ ਹੋ ਜਾਣੀ ਬਹੁਤ।
ਟਾਇਰ ਫੜਦੇ ਥੋੜੇ ਜਿਹੇ।
ਹੂੰ ਲੈ ਉਹ
ਟਾਇਰ ਬਾਈ ਵੱਡੇ
ਠੀਕ ਆ।
ਪੂਰੀ ਇਹਨੂੰ ਗਿਆਰਾਂ ਹਲ ਚਾਹੀਦੇ ਆ ਕਿ ਨਹੀਂ?
ਹਾਂ ਨਾ ਨਾ ਆ ਵੀ ਠੀਕ ਆ ਯਾਰ, ਖਿੱਚਦਾ
ਜ਼ਿਆਦਾ ਪੰਦਰਾਂ ਮੋੜਨ ਨਹੀਂ ਦਿੰਦੇ ਫਿਰ।
ਮੰਨਦਾ ਮੈਂ, ਮੁੜ ਨਹੀਂ ਦਿੰਦੇ ਪਰ ਉਹ ਠੀਕ ਆ।
ਬਾਈ ਟਾਇਰ ਵੀ ਵਾਲੇ ਵੱਡੇ ਪਵਾਏ ਥੋੜੇ ਜਿਹੇ।
ਟਾਇਰ ਵਧੀਆ ਆ, ਟੌਰ ਆ, ਟੌਰ ਆ, ਟਾਇਰਾਂ ਨਾਲ ਟੌਰ ਆ।
ਹਾਂ ਟਾਇਰ ਵੀ ਇੱਕ ਨੰਬਰ ਬੜਾ, ਟਾਇਰ ਨਹੀਂ ਪਾਉਣੇ, ਟਾਇਰ ਠੀਕ ਹੈ।
ਟਾਇਰ ਠੀਕ ਆ, ਟਾਇਰ ਨਾ ਕਢਾਇਓ।
ਇੱਕ ਵਾਰ ਝੋਟਾ ਗੇਰ ਲਾ ਕੇ ਬਾਇਓ, ਝੋਟਾ ਗੇਰ ਲਾ ਕੇ ਬਾਇਓ ਬਾਈ ਓਏ, ਝੋ ਝੋਟਾ ਗੇਰ ਲਾ ਕੇ ਬਾਈ ਇੱਕ ਵਾਰ।
ਹੁਣ ਹਵਾ ਆ ਗਈ ਉਹਦੇ।
ਹਰਪੀ ਹਰਪੀ ਜਵਾਬ ਪਾ ਕੇ ਆਈ,
ਓਏ ਆਪ ਲਾ ਆਪ। ਉਹ ਪਿੱਛੇ ਨੂੰ ਪੈਣਾ, ਪਿੱਛੇ ਨੂੰ।
ਦੱਸ ਕੇ ਮੜਾ ਜਿਹਾ ਝੋਟਾ ਗੇਰ।
ਪਾ ਲਿਆ ਪਾ ਲਿਆ ਪਾ ਲਿਆ, ਪਿੱਛੇ ਨੂੰ ਪਾ ਲਿਆ ਗਿਰ।
ਫਿਰ ਕਿਆ ਕਹਿੰਦੇ ਆ, ਕਹਿੰਦਾ ਦੂਰ ਵਾਲੇ ਜੱਜਮੈਂਟ ਦੀ ਪੰਦਰਾਂ ਵਾਲਾ ਦੀ ਜਗ੍ਹਾ ਝੋਟਾ ਗੇਰ ਲਵਾ ਓਏ।
ਤੋੜ ਦੇਣ ਦੇ ਗੋਡੇ। ਇਹਨੇ ਹਾਈ ਲਾ ਲਿਆ,
ਅਲੇ ਭਾਈ ਅਰਜ
ਉਹ ਹਾਈ ਲਾ ਲਿਆ ਨੇ।
ਲੈ
ਦੇ ਕੋਲ
ਆਹ ਗੇਰ ਕਿਹੜਾ ਪੂਰੀ ਝੋਟਾ ਇਹਦੇ ਮਾਨੀ ਬਾਈ ਦਬਦਾ ਝੋਟੇ ਗੇਰ ਮਾ।
ਇਹ ਆ, ਤਾਂ ਹੀ ਤੋਰਾ ਹੌਲਾ ਹੋ ਗਿਆ।
ਹੂੰ
ਸਾਲਾ
ਉਹ ਸਾਲਾ ਫਸ ਜਾਂਦਾ ਗੂਗਾ।
ਗੂਲਾ ਲੱਗ ਜਾਂਦਾ ਬਾਈ ਇਹ ਥੋੜੇ ਜਿਹੇ ਬੂਟੇ ਵਾਲੇ ਖੇਤ ਤੇ ਪਲਾਉ ਮਾਰਿਆ ਪਿਆ ਉਹ ਦੇਖੋ।
ਆਹ ਬੜਕ ਦੇਖ ਲੈ ਬੜਕ।
ਹੂੰ
ਇਹ ਪੂਰਾ ਸਿਆਣਦਾ ਨਹੀਂ।
ਪਤਾ ਹੀ ਨਹੀਂ ਹੈਗਾ, ਪੰਦਰਾਂ ਹਲ ਬਹੁਤ ਹੋ ਜਾਂਦੇ ਜੀ। ਧੂੰਆਂ ਬਾਈ ਹੈ ਨਹੀਂ, ਸਹੀ ਗੱਲ ਹੈ,
ਨਹੀਂ ਮੋੜ ਪਰ ਟਰੈਕਟਰ ਮੁੜਦਾ, ਤੂੰ ਮਾਰਦਾ ਚੱਕਰ ਨਹੀਂ ਤੋੜਦਾ।
ਚੱਕਰ ਵੀ ਨਹੀਂ ਪੂਰੀ ਤੋੜਦਾ। ਸੈੱਟ ਹੈ ਇਸ ਟਾਈਮ ਇਹ ਬਾਈ, ਨਵਾਂ ਟਰੈਕਟਰ ਹੈ, ਸੈੱਟ ਹੈ। ਅਸੀਂ ਕਿਹਾ ਵੀ ਵਾਹ ਕੇ ਲੈਣਾ ਜੇ ਲੈਣਾ ਏ ਪੂਰੀ। ਹਾਂ ਹੁਣ ਦੱਸ ਪਾਸ ਹੈ, ਹੋ ਗਿਆ ਸੌਦਾ?
ਇਹਦਾ ਪਾ ਸਕਦਾ, ਇਹ ਤਾਂ ਪਹਿਲੇ ਹੀ ਤੁਹਾਨੂੰ ਦੱਸਦਾ ਤਾਂ ਏਜੰਸੀ ਜ਼ਮੀਨ ਤਾਂ ਤੋੜਨੇ ਦੀ ਔੜੇ ਨੇ।
ਸੌਦਾ ਹੋ ਗਿਆ।
ਉਹ ਹੋ ਗਿਆ ਸੌਦਾ ਬਸ,
ਭੈਣ ਜੱਗੇ ਦੇ ਚਾਚੇ ਨੂੰ ਨਵਾਂ ਦਵਾਤਾ ਪੂਰੀ ਨਾ ਫਾਰਮ ਟਰੱਕ।
ਨਵਾਂ ਬਣ ਗਿਆ ਹੁਣ।
ਹਾਂ
ਕਹਿੰਦੇ ਜੇ ਦੂਜਾ ਟਰੈਕਟਰ ਹੁੰਦਾ ਜੱਗੇ ਨੇ ਕਿੱਦਾਂ ਤੋੜ ਦੇਣਾ ਤੂੰ ਧੱਕਾ ਕਰਦੇ ਆ।
ਜੇ ਅਰਜਨ ਹੁੰਦਾ ਜੱਗਾ ਧੱਕਾ ਕਰਦਾ।
ਦੋ ਬਣਾ ਦੇਣੇ ਤੇ
ਐਂ ਤਾਂ ਅਸੀਂ ਪਚੱਤਰ ਨਾਲ ਵੀ ਬਹੁਤ ਧੱਕਾ ਕਰਿਆ ਤਾ ਜਿਹੜਾ ਇਹਨਾਂ ਨੇ ਵੇਚਿਆ,
ਪੁੱਛੋ ਮਾੜਾ ਜਾ।
ਜੱਗਿਆ ਚਾਚਾ ਕਹਿੰਦਾ ਵੀ ਸਾਡੇ ਵਾਲਾ ਅਰਜਨ ਹੁੰਦਾ ਇਹਨੇ ਧੱਕਾ ਕਰਨਾ ਰਾ।
ਜਿਹੜਾ ਇਹਨਾਂ ਨੇ ਪਚੱਤਰ ਵੇਚਿਆ ਨਾ, ਅਸੀਂ ਬਹੁਤ ਧੱਕਾ ਕਰਿਆ ਤਾ ਉੱਥੇ।
ਹਾਂ ਹਾਂ
ਹਾਂ ਦੇਖਦਾ
ਚਾਰ ਪੰਜ ਪਹਿਲਾਂ ਉਹੀ ਪਾੜ ਪਰ ਲਗਾਇਆ ਸੀ।
ਉਹ ਵੀ ਤਕੜਾ ਤਾ, ਉਹ ਵੀ ਤੱਕ।
ਉਹ ਕਹਿੰਦਾ ਬਾਈ, ਕਹਿੰਦਾ ਜੇ ਲੈਣਾ ਲੈ ਲਓ, ਨਹੀਂ ਹੋਰ ਕਿਆ ਨਹੀਂ ਟਰੈਕਟਰ ਭੱਜਿਆ ਫਿਰਦਾ।
ਓ ਜੀ ਬਾਈ ਹੁਣ ਪਹਿਲਾ ਹਾਈ ਲਾਇਆ ਕਿਉਂਕਿ ਪਲਾਉ ਮਾਰੇ ਵੇ, ਹੁਣ ਤਵਿਆਂ ਦੀ ਕੀਲੀ ਘਟਾਈ ਇੱਕ। ਆਹ ਚੱਲ ਐ ਨਾ ਅੰਕਲ ਹੁਣ ਦੱਸ ਤੂੰ ਚੱਲ।
ਜਿਹੜਾ ਨਵਾਂ ਮਾਡਲ ਹੁਣ ਇਹ ਚੌਵੀ ਪੱਚੀ ਮਾਡਲ, ਇਹ ਇਹ ਬਹੁਤ ਵਧੀਆ ਨਵੀਂ ਸੋਧ ਆ ਗਈ, ਅੱਗੇ ਨਹੀਂ ਤੇ ਚੱਲਦੇ ਇੱਕਣ ਇਹ ਅੱਜ ਇਹ
ਹਾਂ ਹਾਂ ਬਹੁਤ। ਹਾਂ ਆਹ ਦੇਖ ਲਓ ਬਾਈ, ਆ ਲੈ ਲੈ ਆ ਰੇ ਆ ਰੇ ਆ ਜ਼ੋਰ ਦੇਖਦਾ ਏ। ਲੈ ਫੇਰ ਵੀ ਬਹੁਤ ਜ਼ੋਰ ਆ ਬਾਈ, ਪਾਵਰ।
ਬਹੁਤ ਪਾਵਰ ਆ ਬਾਈ ਮਾਮਾ ਇਹਨਾਂ ਨੇ। ਪਾਵਰ ਦੋ ਟਰੈਕਟਰ ਤਮਾਕੂ ਦੇਣ ਤੇ ਟੱਕਰੇ
ਜੱਗੇ ਚਾਚੇ ਨੂੰ ਵੀ ਕਹਿ ਅੰਕਲ ਹੁਣ ਚਲਾ ਕੇ ਦੇਖ ਲੈ ਕੇ ਇੱਕ ਵਾਰ ਭਾਈ।
ਨਾ ਐ ਤਾਂ ਉਹਨਾਂ ਨੇ
ਨਾ ਇਹਨੇ ਚਲਾ ਲੈਣਾ, ਦੇਖਣਾ ਇਹ ਤਾਂ ਕੁਛ ਨਹੀਂ ਕਹਿੰਦੇ, ਇਹ ਤਾਂ ਅਸੀਂ ਦੇਖ ਲਿਆ, ਜੇ ਮੈਨੂੰ ਲੱਗਿਆ ਸਾਲਾ ਪਾਸ ਆ ਫਿਰ ਤਾਂ ਰਹਿ ਗਿਆ ਕਿਆ।
ਲਓ ਜੀ ਬਾਈ
ਠੀਕ ਹੈ, ਬਿਲਕੁਲ ਤੂੰ ਨਹੀਂ ਦਿਖਾਉਣਾ।
ਬਿਲ ਬਿਲਕੁਲ ਵਧੀਆ ਚੱਲਦਾ।
ਇੱਕ ਹੈ ਜਮੀ ਸਾਲਾ ਛੋਟਾ ਜਮੀ
ਬਾਕੀ ਬਾਈ ਜਿੱਥੇ ਪੂਰੀ ਚਲੇ ਜਾਵੇ ਤਸੱਲੀ ਉਹ ਕਰਾਉਂਦਾ। ਪਹਿਲਾਂ ਇਹਨੇ ਮਹਿੰਦਰਾ ਦੀ ਤਸੱਲੀ ਕਰਾਈ ਤੀ ਜਦੋਂ ਆਇਆ ਤਾਂ, ਇਹ ਤਵੀਆਂ ਪਵਾ ਕੇ ਦੇਖਦਾ ਇੱਕ ਵਾਰ। ਇਹ ਦਵਾਉਂਦਾ ਹੀ ਤਾਂ ਪਹਿਲਾਂ ਚੈੱਕ ਕਰਾਉਂਦਾ ਇਹ ਹੈ ਪੂਰੀ।
ਫਿਰ ਤਸੱਲੀ ਹੋ ਜਾਂਦੀ ਆ ਮਾਲਕ ਨੂੰ।
ਹਾਂ, ਪੂਰੀ ਹੈ ਵੀ ਕਰਮ ਵਾਲਾ ਇਹ।
ਹੁਣ ਅਗਲੇ ਨੂੰ ਅੱਖਾਂ ਮੀਚ ਕੇ ਪੈਸੇ ਦੇ
ਹਾਂ ਜਗ੍ਹਾ ਕਿੰਨੇ ਚੱਕਰ ਹੈ?
ਜਾ ਜਾ
ਜੱਗਾ ਦੱਸੂਗਾ ਹੁਣ। ਉਹ ਕਿੰਨੇ ਚੱਕਰ ਤੇ
ਦੋ ਹਜ਼ਾਰ ਚੱਕਰਾਂ ਤੋਂ ਮੈਂ ਵੀ ਗਿਣ ਟਾਇਰ ਫੜ ਲਏ ਉਹ ਟਰੈਕਟਰ ਸਾਈਡ ਟਾਇਰ ਫੜ ਲਿਆ, ਗੇੜਾ ਬਹੁਤ ਵੱਧ ਗਿਆ, ਸਤਾਰਾਂ ਨੰਬਰ ਟਾਇਰ ਕਹਿੰਦਾ ਲੁੱਟ ਨਹੀਂ।
ਠੀਕ ਚੱਲਦਾ? ਕੁਛ ਨਹੀਂ ਕਹਿੰਦੇ, ਟਾਇਰ ਵਧੀਆ, ਟੌਰ ਹੈ।
ਚੱਲੀ ਜਾਣੇ ਚੱਲੀ ਜਾਣੇ ਥੋੜੇ ਥੋੜੇ ਡਾਕਰ ਟੌਰ
ਹਾਂ, ਪੂਰੀ ਟੌਰ ਹੈ।
ਸਿਆਣਾ ਨੇ
ਟਾਇਰ ਨਾ ਬਦਲੋ, ਟਾਇਰ ਠੀਕ ਹੈ।
ਹਾਂ, ਟਾਇਰਾਂ ਕਿਹਦਾ ਟੌਰ ਹੈ ਮਾੜੀ ਜੀ।
ਟਾਇਰ ਗੱਲ ਦਾ ਡੋਗਾ ਨਹੀਂ ਨੀਮਾ ਲਗਾਣਾ ਜਣਾ ਟਰੈਕਟਰ।
ਹਾਂ, ਬੋਨਾ ਹੋਇਆ ਨਾ ਟਰੈਕਟਰ ਬਾਅਦ ਮਾ। ਹਾਂ, ਠੀਕ ਹੈ। ਹੁਣ ਹੁਣ ਲੁੱਕ ਤਾਂ ਦੇਖ ਲੈ, ਆਹ ਦੇ ਚਲਾਈ ਜੱਗੇ, ਪੁਰਾਣੇ ਖੁੰਡ ਦਾ ਪਤਾ ਲੱਗਦਾ ਨਾ।
ਬਹੁਤ ਵਧੀਆ ਟਾਇਰ ਹੈ। ਨਾ ਅਸੀਂ ਤਾਂ ਮਾੜਾ ਜਿਹਾ ਚੈੱਕ ਕਰਕੇ ਦੇਖਦੇ ਤੇ, ਅਸੀਂ ਊਂ ਧੱਕਾ ਨਹੀਂ ਤੇ ਕਰਦੇ, ਊਂ ਧੱਕਾ ਨਹੀਂ ਕਰਦੇ, ਅਸੀਂ ਮਾੜਾ ਜਿਹਾ ਚੈੱਕ ਕਰਕੇ ਦੇਖਦੇ ਹੁੰਦੇ ਆ।
ਭਜਾਣਾ ਧੱਕਾ ਨਹੀਂ। ਠੀਕ ਆ ਟਰੈਕਟਰ।
ਜੱਗਾ ਡੈਮੋ ਦਿਖਾਉਣ ਲੱਗਿਆ ਬਾਈ ਬਾਅਦ ਮਾ। ਫੋਰ ਵੀਲ ਆ ਬਾਈ ਇਹ, ਆ ਟੂ ਵੀਲ ਦਾ। ਹਾਂ, ਨਾ ਫੋਰ ਬਾਈ ਫੋਰ ਹੈ। ਆ ਤੇ ਕਿੱਧਰ ਇਹ ਵੀ ਡੈਮੋ ਦਿਖਾਉਂਦਾ ਭਾਈ।
ਹੁਣ ਇਹ ਚ ਪਲਾਉ ਮਾਰੇ, ਤਵੀਆਂ ਨਾ ਵਾਹਿਆ, ਖਾਲ ਵਾਹੇ ਜੇ ਇਹ ਪਤਾ।
ਉਹ ਚਲੋ ਚਲੋ, ਪਾਰਟੀ ਵੀ ਲੈਣੀ ਹੈ ਫਿਰ।
ਹਾਂ ਬਾਈ, ਚਲੋ
ਚਲੋ ਚਲੋ ਪਾਰਟੀ।
ਉਹ ਆ ਵੀ ਇਕੱਠਾ ਕਰਦੀ ਹਲ।
ਗਰਮੀ ਹੈ ਯਾਰ।
ਨਾ ਇੱਕ ਨਹੀਂ ਗਏ,
ਆ ਇੱਕ ਨੇ ਵਿਚਾਰੇ ਨੂੰ ਫੇਰ ਭੇਜਿਆ, ਕਹਿੰਦਾ ਕੋਈ ਗੱਲ ਨਹੀਂ ਯਾਰ।
ਲੈ ਵੀ ਜੱਗੇ, ਗਿਣਦੇ ਨੋਟ ਫਿਰ। ਮੈਨੇਜਰ ਸਾਹਿਬ, ਕੀ ਹਾਲ ਹੈ?
ਮੇਰੀ ਤਾਂ ਸਾਲੀ ਉਮਰ ਟਰੈਕਟਰ ਲੰਬੇ ਦੀ ਲੱਗ ਗਈ, ਕਦੇ ਨੀਲਾ ਘੋੜਾ, ਕਦੇ ਹਰਾ ਘੋੜਾ ਆਇਆ, ਨਵੇਂ ਨੂੰ ਘੋੜਾ ਦੇ ਲਿਆ।
ਇਹ ਵੀ ਨੀਲਾ ਹੀ ਹੈ,
ਇਹ ਨਹੀਂ ਲਈ ਯਾਰ।
ਇਹ ਵੀ ਨਹੀਂ ਲਈ
ਨੀਲਾ ਹੀ ਹੈ ਨਾ ਪੂਰੀ। ਲਾਲ ਘੋੜਾ ਵੀ ਲੈ ਲਿਆ।
ਲਾ ਲਈ।
ਹਾਂ, ਸਾਰੇ ਲੈ ਲੈ।
ਲਾ ਲੈ ਕੇ ਵੇਚਤਾ ਦਿੱਤਾ ਵਾ।
ਹਾਂ ਜੱਗੇ, ਹੁਣ ਇੱਕ ਪੈਸੇ ਗਿਣਨ ਵਾਲੀ ਮਸ਼ੀਨ ਵੀ ਲੈ ਲਓ ਯਾਰ,
ਚਾਹੀਦੀ ਹੈ ਨਾ।
ਚਾਹੀਦੀ ਆ।
ਉਹ ਇਹਦਾ ਕਦੇ ਕਦੇ ਮਿਲਦੇ ਆ, ਇਹ ਨਹੀਂ ਮਿਲਦੇ। ਜ਼ਿਮੀਦਾਰ ਕੋਈ ਤਾਂ ਹੈ ਨਹੀਂ। ਇਹਦਾ ਡਾਕਟਰਾਂ ਕੋਲ, ਬਿਜਲੀ ਵਾਲਿਆਂ ਕੋਲ, ਏਜੰਸੀ ਵਾਲਿਆਂ ਕੋਲ, ਇਹਨਾਂ ਕੋਲ ਆ ਪੈਸਾ।
ਪੂਰੀ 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 ਕਹਿੰਦਾ ਜਦ ਆਪਾਂ ਚਾਹ ਪੀ, ਪੂਰੀ ਕਹਿੰਦਾ ਥੈਲਾ ਪਰੇ ਨੂੰ ਹੋ ਜਾਂਦੇ ਕਿ ਟਰੈਕਟਰ ਤੋਂ ਵੀ ਰਹਿ ਜਾਣਾ ਜਾਂ ਉੱਥੇ ਲੱਤਾਂ ਪਾਓ।
ਲੈ,
ਆਹੋ
ਕੋਈ ਨੋਟ ਚਾਹੀਦਾ?
ਉਹ ਦੋ ਦੋ ਸੌ ਦੇ ਨੋਟਾਂ ਨੂੰ ਕਹਿੰਦੇ ਲੈ ਜਾ ਬਾਈ, ਇਹ ਨਹੀਂ ਅਸੀਂ ਲੈਂਦੇ ਹੁੰਦੇ।
ਹਾਂ
ਨਾ ਅਸੀਂ ਨਹੀਂ ਕਹਿੰਦਾ ਗਿਣਦੇ ਇਹਨਾਂ ਨੂੰ ਹੈਗੇ ਤੇ ਰਹਿਣੇ ਦੇ ਤੂੰ।
ਲਓ ਜੀ ਬਾਈ, ਟਰੈਕਟਰਾਂ ਦਾ ਗੜ ਪੂਰੀ। ਹਾਂ, ਦੱਸ ਦੇ ਕਿਹੜਾ ਲੈਣਾ ਹੁਣ ਤੂੰ ਵੀ, ਚਾਰੇ ਪਾਸੇ ਘੁਮਾ ਲੈਣਾ ਤੈਨੂੰ।
ਮੇਰੇ ਪਾ ਹੈਗਾ
ਸਾਰੇ ਖੜੇ ਆ ਸਾਰੇ।
ਹਾਂ ਹੈਗਾ ਹੈਗਾ।
ਹੈਗਾ ਮੇਰੇ ਕੋਲ ਮਹਿੰਦਰਾ।
ਏ ਰੱਬਾ ਕਰਦੇ ਥੋੜੀ ਜਿਹੀ ਕਿਰਪਾ। ਇਹ ਤੇ ਰੋਪੜ ਵੀ ਪੈ ਜਾਂਦਾ ਨਾ, ਗਾਹ ਨਹੀਂ ਜਾਂਦਾ
ਹਾਂ ਹਾਂ, ਰੋਪੜ ਤਾਂ ਰੋਜ਼ੇ ਪੈ ਜਾਂਦਾ ਸਾਡੇ ਕੋਲ।
ਜੇ ਸਾਲਾ ਪੈ ਜਵੇ ਡੋਡੀ
ਬਾਈ। ਆ ਵੀ ਇੱਕ ਬਕਾਊ ਆ ਚੁਰੰਜਾ ਪੰਜ, ਇਹ ਟੂ ਵੀਲ 'ਚ ਖੜਾ ਏ,
ਇਹ ਹੈਗਾ ਜੀ ਬਾਈ ਮਾਡਲ, ਜੇ ਕਿਸੇ ਨੇ ਲੈਣਾ ਸੰਪਰਕ ਕਰ ਸਕਦਾ।
ਬਾਈ ਮਾਡਲ। ਇਹ ਵੀ ਬਾਈ ਰੋਪੜ ਖੜਾ ਏਜੰਸੀ 'ਚ, ਜੌਂਡੀਅਰ ਵਾਲਿਆਂ 'ਚ।
ਟਰੈਕਟਰ ਦਾ ਸਾਫ ਆਮਨੇ ਜੀ।
ਹਾਂ, ਨਵਾਂ ਹੀ ਹੈ ਆ, ਗੇਅਰ ਪ੍ਰੋ ਨਵਾਂ
ਆ ਜਾ ਵੀ ਅਮਨੇ। ਚੌਵੀ ਮਾਡਲ ਅੱਠ ਸੌ ਪਚਵੰਜਾ ਜੀ।
ਬਾਈ। ਆ ਵੀ ਖੜੇ ਇੱਧਰ ਨਵੇਂ
ਉਹ ਵੀ ਚੌਵੀ ਮਾਡਲ ਆ। ਆ ਚੌਵੀ ਮਾਡਲ ਅੱਠ ਸੌ ਪਚਵੰਜਾ ਜੀ, ਰੋਪੜ ਏਜੰਸੀ ਜੌਂਡੀਅਰ ਤੇ ਖੜਾ ਜੀ, ਚਾਰ ਬਾਈ ਚਾਰ।
ਇਹ ਵੀ ਚੌਵੀ ਉਹ ਬਾਈ ਆ, ਇਹ ਵੀ ਚੌਵੀ ਖੜਾ, ਉਹ ਸਤਾਰਾਂ ਸਤਾਰਾਂ ਮਾਡਲ ਆ, ਸੋਲਾਂ।
ਸਤਾਰਾਂ ਮਾਡਲ ਫਾਰਮ ਟਰੈਕ ਖੜਾ, ਚੌਵੀ ਮਾਡਲ ਅੱਠ ਸੌ ਪਚਵੰਜਾ ਟੂ ਵੀਲ ਵੀ ਖੜਾ।
ਬਾਈ। ਆ ਸਾਰੇ ਟਰੈਕਟਰ ਖੜੇ ਆ, ਜੇ ਕਿਸੇ ਨੂੰ ਕੋਈ ਪਸੰਦ ਆਇਆ ਤਾਂ ਵੀਰ ਨੂੰ।
ਸਾਰੇ ਟਰੈਕਟਰ ਵਿਕਾਊ ਆ, ਜਿਹੜਾ ਮਰਜ਼ੀ ਆ ਸਕਦਾ। ਇੱਕ ਵਾਰ ਨੰਬਰ ਦੱਸ ਦਿਓ ਜੀ ਆਪਣਾ।
ਕਿੰਨਾ ਨੰਬਰ ਹੈ ਜੀ?
ਨੜਿਨਵੇਂ ਅੱਠ ਸੌ ਤਿਰਾਸੀ ਛੇ ਸੌ ਪੂਰਾ ਤਿਹੱਤਰ।
ਹਾਂਜੀ, ਠੀਕ ਆ ਜੀ। ਵੀਰ ਨੂੰ ਬਾਈ ਫੋਨ ਕਰ ਲਿਓ। ਬਾਕੀ ਤੁਹਾਨੂੰ ਟਰੈਕਟਰ ਸਾਰੇ
ਜਾਇਜ਼ ਰੇਟ ਮਾ ਟਰੈਕਟਰ ਮਿਲ ਸਕਦਾ, ਜਮੇ ਹੀ ਨਵੇਂ ਟਰੈਕਟਰ ਖੜੇ ਆ।
ਨਿਗਾਹ ਨੂੰ ਸਾਰੇ ਕਢਾ ਰਹੇ ਨੇ ਇੱਕ ਵਾਰ।
ਆ ਬਹੱਤਰ ਪੰਜਾਹ ਹੈਗਾ ਆਪਣਾ ਬਾਰਾਂ ਮਾਡਲ ਆ, ਇਹ ਬਾਰਾਂ ਮਾਡਲ ਆ ਜੀ।
ਅੱਛਾ ਜੀ, ਅੱਛਾ ਜੀ। ਇਹ ਇਹ ਸਤਾਰਾਂ ਹੈ।
ਇਹ ਆਪਣਾ ਸਤਾਰਾਂ ਮਾਡਲ ਆ ਜੀ।
ਬਾਕੀ ਸੱਤ ਸੌ ਪੰਜਾਹ ਖੜਾ ਹੈ, ਅਰਜਨ ਖੜਾ ਹੈ, ਛੱਤੀ ਦੀ ਖੜਾ ਬਾਈ। ਆ ਵੀ ਟਰੈਕਟਰ ਵਧੀਆ ਏ।
ਹਾਂਜੀ, ਇਹ ਬਾਈ ਮਾਡਲ ਆ ਜੀ।
ਇਹ ਬਾਈ ਮਾਡਲ ਹੈ ਜੀ।
ਇਹ ਬਾਈ ਮਾਡਲ ਵੀਰੇ। ਅੱਠ ਪੰਜਾਹ ਚੌਵੀ ਮਾਡਲ ਆ, ਫੋਰ ਬਾਈ ਫੋਰ।
ਉਹ ਅੱਛਾ, ਜੱਗਾ ਚੌਵੀ ਮਾਡਲ ਦਾ ਬਾਈ ਗੇੜਾ ਲੈ ਕੇ ਦੇਖਣ ਲੱਗਿਆ। ਹਾਂ, ਇਹ ਵੀ ਕੱਟਿਆ ਵਾ।
ਹਾਂ ਵੀਰੇ, ਇਹ ਵੀ ਕੱਟਿਆ। ਹਾਂਜੀ,
ਇਹ ਕਿਹੜਾ ਜੀ?
ਇਹ ਆਪਣਾ ਇੰਡੋ ਫਾਰਮ ਆ ਵੀਰੇ, ਉਹਦੇ ਟ੍ਰੈਲ।
ਇੰਡੋ ਫਾਰਮ ਹੈ, ਇੰਡੋ ਫਾਰਮ ਹੈ।
ਹਾਂਜੀ ਹਾਂਜੀ ਹਾਂਜੀ।
ਮੈਂ ਸਟicker ਦੂਏ ਲੋੜ ਲਾਇਆ ਪਤਾ ਨਹੀਂ ਲੱਗਦਾ ਹੈਗਾ।
ਇਹ ਸਟicker ਵੀਰੇ ਨਾ ਬੋਲਾ ਆਪਣੇ।
ਹੂੰ ਤਾਂ ਜੱਗੇ ਦੇ ਚਾਚੇ ਨਾਲ ਹੀ ਬਾਈ ਸੌਦਾ ਹੋ ਗਿਆ। ਟਰੈਕਟਰ ਜੱਗੇ ਦੇ ਘਰ ਪਹੁੰਚ ਗਿਆ, ਫਿਰ ਉੱਥੇ ਤੇ ਜਾਊਂਗਾ ਬਾਹਰ ਮੈਂ। ਆ ਜਾਉਂਦੇ ਦੇਖ ਲਈ ਚੁਰੰਜਾ ਪੰਜ।
ਪੱਚੀ। ਹਾਂ, ਨਹੀਂ, ਦੂਏ ਖੜੇ ਕਿ ਪੱਚੀ ਮਾਡਲ ਖੜਾ ਜੀ ਇਹਦੀ।
ਅੱਛਾ, ਇਹ ਕਿਹੜਾ ਜੀ?
ਹਾਂ, ਇਹ ਬਵੰਜਾ ਤਾਂ ਖੜਾ ਆਪਣੇ ਕੋਲ ਜੀ।
ਪੱਚੀ ਮਾਡਲ ਜੀ।
ਪੱਚੀ ਮਾਡਲ ਖੜਾ ਜੀ ਬਵੰਜਾ ਦਾ।
ਕਿਹੜਾ ਜੀ?
ਆ ਖੜਾ।
ਠੀਕ ਹੈ ਜੀ ਬਾਈ। ਇੱਕ ਇਹ ਖੜਾ ਹੈ ਬਵੰਜਾ ਦਸ, ਦੋ ਹਜ਼ਾਰ ਪੱਚੀ ਮਾਡਲ ਹੈ ਜੀ।
ਹਾਂਜੀ, ਪੱਚੀ ਮਾਡਲ ਹੈ ਜੀ।
ਠੀਕ ਹੈ ਜੀ।
ਇਹ ਆਪਣਾ ਇੱਕੀ ਮਾਡਲ ਹੈ ਜੀ।
ਇਹ ਇੱਕੀ ਮਾਡਲ, ਟਰੈਕਟਰ ਵਧੀਆ ਜੀ।
ਟਰੈਕਟਰ ਫੁੱਲ ਘੈਂਟ ਸਾਡੇ।
ਬਾਕੀ ਬਾਈ ਜੇ ਲੈਣਾ ਹੋਇਆ ਤਾਂ ਵੀਰ ਨੂੰ ਫੋਨ ਕਰ ਲਿਓ, John Deere ਏਜੰਸੀ 'ਚ ਖੜੇ ਟਰੈਕਟਰ।
ਰੋਕਣ ਵਾਲੇ ਲਿੰਕਾਂ ਵਾਲੇ ਸੰਗਲ ਵਾਲੇ ਇਹਨੂੰ ਸੰਗਲ ਨਹੀਂ ਨਾ ਹੈਗੇ।
ਕਿਹਨੂੰ ਕਹਿੰਦਾ?
ਹਾਂ,
ਜੱਗੂ ਨੂੰ ਛੇੜਦਾ ਏ ਪੂਰੀ, ਕਹਿੰਦਾ ਨਾ ਚਾਹ ਪਲਾਈ ਦੇ ਲੈ।
ਤੂੰ ਤਾਂ ਪਛਾਣਦਾ ਵੀ ਨਹੀਂ ਹੈਗਾ, ਦੇਖ ਲੈ।
ਹਾਂ ਜੱਗੂ ਆ ਦੇ ਲੈ, ਕਹਿੰਦਾ ਪਛਾਣਦਾ ਨਹੀਂ ਪਿੰਡ ਦਿਆਂ ਨੂੰ, ਹੁਣ ਲਾਂਭਾ ਦੇਤਾ, ਲੜ ਪਿਆ ਹੈ। ਮੈਂ ਲੈ ਪੂਰੀ ਨੂੰ ਕਹਿੰਦਾ ਪਛਾਣਦਾ ਨਹੀਂ ਹੈਗਾ।
ਹਾਂ, ਚੱਲੀਏ।
ਹਾਂਜੀ, ਚਲੋ ਚੱਲੀਏ।
ਮੇਰਾ ਮੋਟਰਸਾਈਕਲ
ਤੇਰਾ ਮੋਟਰਸਾਈਕਲ ਉੱਧਰ ਖੜਾ ਸ਼ਕਤੀਮਾਨ ਵਾਲਿਆਂ ਦੇ।
ਤੇਰਾ ਉਹ ਬੁਲਟ ਖੜਾ।
ਆਏ ਉੱਧਰ ਦੇ ਕੰਮ ਇੱਧਰ ਹੋ ਗਿਆ।
ਬਾਈ ਆ ਖੜੇ ਬਾਈ ਸ਼ਕਤੀਮਾਨ ਦੇ ਸਾਰੇ ਹੀ ਸੰਦ ਭਾਂਡੇ।
ਆਹ ਸਪਰੇਅ ਵਾਲਾ ਬਣਾਇਆ।
ਇਹ ਸਪਰੇਅ ਵਾਲਾ ਬਾਈ, ਨਾਲ ਇਹਦੇ ਸੁਪਰ ਸੀਟਰ ਖੜਾ ਏ ਤੇ ਇੱਧਰ ਰੂਟਾਵੀਟਰ। ਪੂਰੀ ਕਿਵੇਂ ਆ ਤੇਰੇ ਹਿਸਾਬ ਨਾਲ ਕੰਪਨੀ?
ਇਹ ਤਾਂ ਇੱਕ ਨੰਬਰ ਕੰਮ।
ਦੇਖਣ ਦੀ ਲੋੜ ਨਹੀਂ ਹੈਗੀ, ਅੱਖ ਮਿਚ ਕੇ ਲੈ ਜਾਓ। ਲਾਈਫ ਕਿੰਨੀ ਕੁ ਹੈ?
ਮੈਂ ਕਹਿੰਦਾ ਸਾਰੀ ਉਮਰ ਦੀ ਤੇ ਨਹੀਂ ਜਾਂਦੇ ਬਾਈ।
ਹੂੰ ਵੀ ਬਾਈ ਛੇਤੀ ਛੇਤੀ।
ਸੁਪਰ ਸੀਡਰ ਦਵਾਉਣਾ ਨਾ।
ਉਹ ਮੈਂ ਤਾਂ ਇਹ ਦਿਖਾਏ ਮਾ ਲਾਈਫ ਦੇ ਲੈ ਕਿੰਨੀ ਇਹਨਾਂ ਦੀ।
ਯਾਰ ਬ੍ਰਾਂਡ ਤਾਂ ਬ੍ਰਾਂਡ ਹੀ ਹੁੰਦਾ,
ਆ ਦੇਖੋ ਸਪਰੇਅ ਕਰਨੇ ਨੂੰ ਬ੍ਰਾਂਡ ਬ੍ਰਾਂਡ ਪੰਪ।
ਹੂੰ
ਬ੍ਰਾਂਡ ਦਾ ਬ੍ਰਾਂਡ ਹੁੰਦਾ, ਲੈਣੇ ਤਾਂ ਫਿਰ
ਜਿਹੜਾ ਤੁਹਾਡੇ ਕੋਲ ਤਾਂ ਜੀ ਰੂਟਾਵੀਟਰ ਕਿੰਨੇ ਸਾਲ ਚਲਾਇਆ ਉਹ?
ਬਾਰਾਂ
ਬਾਰਾਂ ਸਾਲ। ਕੋਈ ਦਿੱਕਤ ਆਈ?
ਜਮਾ ਹੀ ਨਹੀਂ, ਬਿਲਕੁਲ ਵੀ ਨਹੀਂ।
ਫੇਰ ਵੇਚ ਕੇ ਇਹੀ ਲਿਆਏ ਬਾਰਾਂ ਸਾਲ ਵਾ ਬਾਈ।
ਪੰਜ ਕਿੱਲੇ ਪੰਜ ਕਿੱਲੇ ਬੈ ਦਵਾ ਕੇ ਵਿਕਿਆ।
ਫੇਰ ਦੇਖ ਲੈ ਬਾਈ ਵੀ ਇੰਨੀ ਚੀਜ਼ ਵਧੀਆ ਏ, ਨਾ ਵਿਕਦਾ ਏ।
ਚਲੋ ਫੇਰ ਚੱਕੋ ਚੱਲੀਏ।
ਚਲੋ ਲਓ ਜੀ ਬਾਈ, ਸ਼ਕਤੀਮਾਨ ਵਾਲੇ ਵੀਰਾਂ ਦੇ ਆਏ ਪਏ ਆ ਤੇ ਮੇਲਾ ਲਾਇਆ ਪਿਆ ਬਾਈ, ਇਹਨਾਂ ਨੇ ਨਵੇਂ ਐਪਲੀਮੈਂਟਾਂ ਬਾਰੇ ਦੱਸਦੇ ਆ।
ਟਾਇਰ ਦੇ ਨਾਲ ਜਿਹੜੀ ਖਾਲ ਦੇ ਵਿੱਚ ਚੱਲਦੇ ਆ, ਜਿਹਦੇ ਕਰਕੇ ਜਿਹੜੇ ਆਪਣੇ ਬੈੱਡ ਨੇ ਉਹ ਬਿਲ- ਇੱਕ ਤਾਂ ਬਿਲਕੁਲ ਪ੍ਰੋਪਰ ਜਿਹੜੀ ਜਰਮੀਨੇਸ਼ਨ ਉਹ ਪ੍ਰੋਪਰ ਹੁੰਦੀ ਆ। ਦੂਜਾ ਕੀ ਆ ਕਿ ਬੈੱਡ ਦੇ ਵਿੱਚ ਚੱਲਣ ਦੇ ਨਾਲ
ਚਾਬੀ ਆਪਾਂ ਨੇ ਲੈਣੀ ਆ ਦੋਵਾਂ ਨੇ,
ਅੱਛਾ
ਬੈੱਡ ਬੈੱਡ ਦੀ ਜਿਹੜੀ ਮਿੱਟੀ ਆ ਇੱਧਰ ਉੱਧਰ ਡਿੱਗਦੀ ਨਹੀਂ ਹੈਗੀ।
ਜੇ ਨਾ ਦਿੱਤੀ ਸੀ ਢਾਹ ਵੀ ਲੈਣੇ।
ਪਲੱਸ ਸਾਡੀ ਇਹ ਮਸ਼ੀਨ ਦੇ ਨਾਲ ਕੀ ਆ ਕਿ ਜਿਹੜੇ ਆਮ ਤੁਸੀਂ ਕੋਈ ਵੀ ਮਸ਼ੀਨ ਦੇਖੋਗੇ, ਉਹਦੇ ਜਿਹੜੇ ਮਾਰਕੇ ਆਉਂਦੇ ਨੇ, ਮੰਨ ਲਓ ਜੇ ਮਾਰਕਰ ਲਾਉਣਾ ਤਾਂ ਤੁਹਾਨੂੰ ਰੱਸੀ ਦੇ ਨਾਲ ਹੀ ਖਿੱਚ ਕੇ ਕਰਨਾ ਪੈਂਦਾ। ਸਿਰਫ ਸ਼ਕਤੀਮਾਨ ਇਕਲੌਤੀ ਮਸ਼ੀਨ ਆ ਜਿਹਦੇ ਮਾਰਕੇ ਹਾਈਡ੍ਰੋਲਿਕ ਆਉਂਦੇ ਨੇ। ਤੁਸੀਂ ਹਾਈਡ੍ਰੋਲਿਕ ਦੇ ਨਾਲ ਹੀ ਇਹਨੂੰ ਮਤਲਬ ਇੱਕ ਸਾਈਡ, ਜਿਹੜੀ ਸਾਈਡ ਆਪਾਂ ਸਿੱਟਣੀ ਆ, ਟਰੈਕਟਰ ਦੇ ਬੈਠੇ ਬੈਠੇ ਉੱਪਰ ਹੀ ਲੀਵਰ ਦੇ ਉੱਤੋਂ ਹੀ ਆਪਾਂ ਇਹਨੂੰ ਚੱਕ ਸੱਟ ਸਕਦੇ ਹਾਂ। ਦੂਜਾ ਇਹਦੇ ਵਿੱਚ ਕੀ ਆਉਂਦਾ ਜੀ ਸਾਡਾ, ਅਸੀਂ ਅੱਠ ਸੱਤ ਡਿਸਕਾਂ ਦੇ ਨਾਲ ਦਿੰਦੇ ਹਾਂ। ਆਮ ਕਿਸੇ ਵੀ ਮਸ਼ੀਨ ਦੇ ਨਾਲ ਅੱਠ ਸੱਤ ਡਿਸਕਾਂ ਦੇ ਨਾਲ ਨਹੀਂ ਹੁੰਦੇ ਜੀ, ਸਿਰਫ ਇੱਕ ਸੈੱਟ ਹੀ ਹੁੰਦਾ, ਸਿਰਫ ਉਹ ਵੀ ਮੱਕੀ ਬੀਜਣ ਵਾਲਾ ਹੁੰਦਾ।
ਲਓ ਜੀ ਬਾਈ, ਸ਼ਕਤੀਮਾਨ ਵਾਲੇ ਵੀਰ ਆਪਣਾ ਇਹਨਾਂ ਕੋ ਆਏ ਪਏ ਅੱਜ, ਨਵੇਂ ਐਪਲੀਮੈਂਟ ਆਏ ਪਏ ਬਾਈ, ਉਹਨਾਂ ਬਾਰੇ ਨੌਲੇਜ ਲੈਂਦੇ ਆ। ਆਪਣੇ ਵੀਰ ਵੀ ਪਹੁੰਚੇ ਪਏ ਆ।
ਜੇ ਵੱਡੀ ਮੱਕੀ ਬੀਜਣੀ ਆ, ਉਹ ਜੇ ਤੁਸੀਂ ਛੋਟੀ ਜਿਹੜੀ
ਰੂਟਾਵੀਟਰ, ਸੁਪਰ ਸੀਡਰ ਬਾਈ ਸਾਰਾ ਕੁਝ ਉਪਲਬਧ ਹੈ ਇਹਨਾਂ ਕੋਲ।
ਪੀਲੇ ਵਾਲੀ ਮੱਕੀ ਜਾਂ ਕੋਈ ਛੋਟੀ ਮੱਕੀ ਹੁੰਦੀ ਆ, ਉਹ ਵੀ ਮਸ਼ੀਨ ਆ, ਉਹ ਵੀ ਇਹਦੇ ਨਾਲ ਬੀਜ ਸਕਦੇ ਹੋ।
ਆ ਦੇਖੋ
ਉਸ ਤੋਂ ਇਲਾਵਾ ਸਰੋਂ ਵਾਲੀ ਡਿਸਕ ਅਸੀਂ ਨਾਲ ਦਿੰਦੇ ਆ।
ਅੱਠ ਫੁੱਟਾ ਰੂਟਾਵੀਟਰ, ਸੱਤ ਫੁੱਟਾ ਬਾਈ ਜਿੰਨਾ ਵੀ ਹੈ, ਸੁਪਰ ਸੀਡਰ ਵੀ, ਰੇਹ ਪਾਉਣੇ ਵਾਲਾ ਹੋਇਆ ਛੋਟਾ ਰੂਟਾਵੀਟਰ ਵੀ ਤੇ ਕਟਰ।
ਕਈ ਟੋਟਲ ਅਸੀਂ ਅੱਠ ਸੈੱਟ ਡਿਸਕਾਂ ਦੇ ਨਾਲ ਦਿੰਦੇ ਹਾਂ ਜੀ ਇਸ ਮਸ਼ੀਨ ਦੇ ਨਾਲ। ਪਲੱਸ ਇਹਦਾ ਕੀ ਆ, ਜਿਹੜੀਆਂ ਥੱਲੇ ਵਾਲੀਆਂ ਡਿਸਕਾਂ ਨੇ, ਆਮ ਮਸ਼ੀਨ ਕੀ ਆ, ਆਮ ਸਿਰਫ ਓਪਨ ਫਲੋ ਹੁੰਦੇ ਨੇ ਇਹਦੇ 'ਚ, ਕੱਲਾ ਥੱਲੇ ਫਾਲਾ ਹੀ ਹੁੰਦਾ, ਟਾਇਰ ਮੂਹਰੇ ਨੇ, ਇਹ ਮੂਹਰੇ ਤੋਂ ਆਪਰੇਟ ਹੁੰਦੀ ਆ, ਟਾਇਰ ਮੂਹਰੇ ਨੇ,
ਹਾਂ,
ਉਹ ਮਿਲ ਗਿਆ ਅੱਜ, ਬਹੁਤ ਟਾਈਮ ਬਾਅਦ ਮਿਲਿਆ।
ਇਹਦਾ ਡੀਜ਼ਲ ਵਾਲਾ ਟਾਇਰ
ਬਹੁਤ ਟਾਈਮ ਬਾਅਦ ਮਿਲਿਆ।
ਹਾਂ, ਪੂਰੀ
ਮੂਹਰੇ ਹੁੰਦਾ।
ਕਿੰਨੇ ਖਾ ਲਏ?
ਪੂਰੀ ਪੂਰੀ ਹੋਰ ਮਿੱਠਾ ਮੰਗਦਾ, ਸ਼ਾਇਦ ਉਹ ਵੀ ਮਿੱਠਾ ਹੋ ਜਾਵੇ ਅੱਜ।
ਉਹਦੇ ਨਾਲ ਕੀ ਆ ਕਿ ਮੂਹਰਿਓਂ ਮਤਲਬ ਟਰੈਕਟਰ ਦੇ ਪਿੱਛੇ ਲਿਫਟ ਤੇ ਭਾਰ ਪੈਂਦਾ ਟਰੈਕਟਰ।
ਪੂਰੀ ਮਿੱਠਾ ਚਾਹੀਦਾ? ਹਾਂ ਚਾਹੀਦਾ।
ਤੇ ਦੂਜਾ ਮਾਡਲ ਸਾਡਾ ਆ ਰਿਹਾ, ਉਹ ਆ ਰਿਹਾ ਪਿੱਛੇ ਟਾਇਰ ਵਾਲਾ।
ਤੇ ਇਹ ਸੱਤ ਫੁੱਟ ਦੀ ਟੋਟਲ ਓਵਰਆਲ ਵਿਡਥ ਹੈਗੀ ਹੈ। ਅੱਗੇ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਾਂਗਾ, ਗੁਰਭੇਜ ਜੀ ਤੁਹਾਨੂੰ ਦੱਸਣਗੇ ਕਿ ਸਾਡੀ ਰਕਸ਼ਕ ਦੀ ਜਿਹੜੀ ਹੈਗੀ, ਜਿੱਦਾਂ ਮੈਂ ਸਪਰੇਅ ਪੰਪ ਦੀ ਗੱਲ ਕਰਦੇ ਹਾਂ ਆਪਾਂ ਨਾ, ਕਿ ਸਾਡੇ ਕੋਲੇ ਸਪਰੇਅ ਪੰਪ ਦੇ ਵਿੱਚ ਦੋ ਸੌ ਲੀਟਰ ਤੋਂ ਲੈ ਕੇ ਛੇ ਸੌ ਲੀਟਰ ਤੱਕ ਦੀ ਰੇਂਜ ਹੈਗੀ ਹੈ। ਉਹਦੇ ਵਿੱਚ ਛੋਟੇ ਟਰੈਕਟਰ ਤੋਂ ਲੈ ਕੇ ਵੱਡੇ ਟਰੈਕਟਰ ਤੱਕ ਦੇ ਸਾਡੇ ਮਤਲਬ ਸਾਡੇ ਕੋਲੇ ਸਪਰੇਅ ਪੰਪ ਹੈਗੇ ਆ। ਇਹ
ਲਓ ਜੀ ਬਾਈ, ਜੱਗੇ ਨਾਲ ਵੀ ਮਿਲ ਗਿਆ ਸਮਾਨ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਕੱਢਿਆ ਸਾਡੇ ਵਾਸਤੇ। ਅਗਲੀਆਂ ਦੋ ਲਾਈਨਾਂ ਆ ਜਾਓ ਜੀ।
ਚਲੋ ਪੂਰੀ ਤੈਂ ਕਿ ਲੈਣਾ ਹੁਣ? ਅੰਕਲ ਟਾਈਮ ਵੀ ਲਿਆਇਆ।
ਹਾਂ ਪੂਰੀ ਮਿਲ ਗਿਆ ਪੂਰੀ ਕੈ ਵਿੱਚ।
ਉਹ ਮਿਲ ਗਿਆ ਮੋਟਾ ਗਿਫਟ ਮਿਲ ਗਿਆ ਬਾਈ। ਮੁੰਡੇ ਨੂੰ ਮੋਟਰਸਾਈਕਲ ਨਿਕਲਿਆ ਇੱਕ ਨੂੰ, ਇੱਕ ਨੂੰ ਫਰਿੱਜ ਨਿਕਲਿਆ, ਤੀਏ ਨੂੰ ਖਣੀ ਗਿਆ ਮੈਨੂੰ ਡੱਬਾ।
ਹਾਂ ਹਾਂ ਆਪ ਦੱਸ ਤੈਨੂੰ ਕਿਆ ਮਿਲਿਆ? ਡੱਬਾ ਮਿਲਿਆ, ਡੱਬਾ। ਵਾਹ ਪੂਰੀ ਨਿਕਲਿਆ ਕੁਛ?
ਉਹ ਬਾਈ ਸਾਨੂੰ ਤਾਂ ਛੋਟਾ ਹੀ ਨਿਕਲਦਾ, ਸਾਡੀ
ਹਾਂ,
ਸਾਨੂੰ ਤਾਂ ਛੋਟਾ ਨਿਕਲਿਆ।
ਕਿਸਮਤ ਕਿੱਥੇ ਇੰਨੀ। ਤੇ ਬਾਈ ਨੂੰ ਮੋਟਰਸਾਈਕਲ ਨਿਕਲਿਆ ਇੱਕ ਨੂੰ,
ਤੇਰੀ ਕਿਸਮਤ 'ਚ ਮੋਟਰਸਾਈਕਲ ਹੈ ਨਹੀਂ,
ਕਿਸੇ ਵੀਰ ਨੇ ਵੀ ਚਾਹ ਆਪਣਾ ਪ੍ਰਸ਼ਾਦਾ ਲੰਗਰ
ਇੱਕ ਨੂੰ ਮੋਬਾਈਲ ਨਿਕਲਿਆ।
ਤੇਰੀ ਕਿਸਮਤ ਵਾਲੀ ਮੋਟਰਸਾਈਕਲ ਹੈਗਾ।
ਚਾਹ ਵਾਲਾ ਨਹੀਂ ਛਕਿਆ ਤਾਂ ਕਿਰਪਾ ਕਰਕੇ ਜ਼ਰੂਰ ਛਕ ਕੇ ਜਾਣ।
ਅਸੀਂ ਟਾਈਮ ਦੇਖਦੇ ਹਾਂ ਹਾਂ, ਟਾਈਮ ਨਹੀਂ ਆਇਆ ਹੈਗਾ।
ਪੂਰੀ ਇਹੋ ਜਿਹਾ ਹੀ ਲੈਣਾ ਆਪਾਂ ਨੇ। ਕੋਈ ਨਾ ਕੋਈ ਨਾ, ਚਾਰ ਦਿਨ ਤੱਕ ਤੈਨੂੰ ਵੀ ਲਿਆਉਂਗੇ ਅਸੀਂ, ਜਾਣਾ ਹੈ।
ਉਹ amana ਵੀ ਮਿੱਠਾ ਖਿਲਾਊਗਾ। ਟਾਈਮ ਨੇੜੇ ਆ ਗਿਆ।
ਤੁਹਾਡਾ ਸਾਰਿਆਂ ਦਾ ਸ਼ਕਤੀਮਾਨ ਵੱਲੋਂ ਧੰਨਵਾਦ ਕੀਤਾ ਜਾਂਦਾ ਜੀ।
ਉਹ ਸਲਫ ਹੈ, ਸਲਫ ਆਹੀ ਲੈਣਾ ਜੱਗੇ ਆਪਾਂ ਨੇ ਸਲਫ। ਹਾਂ ਵਧੀਆ ਨਾ, ਇੰਜਨ ਕਾਲਾ ਦੇਤਾ
ਇੰਜਣ ਠੀਕ ਆ ਯਾਰ, ਇੰਜਣ ਪਾਉਣਾ
ਸਾਰਿਆਂ ਦਾ ਧੰਨਵਾਦ ਜੀ, ਤੁਸੀਂ ਸਮਾਂ ਕੱਢ ਕੇ ਆਏ, ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।
ਇਹਨੂੰ ਮੋਟਰ ਆ, ਆ ਦੇਖ ਮੋਟਰ ਆ ਇਹਨੂੰ,
ਹੈ।
ਸ਼ਕਤੀਮਾਨ ਟੀਮ ਵੱਲੋਂ ਤੇ
ਇਹਨੂੰ ਕਾਰਬੋਰੇਟਰ ਨਹੀਂ ਹੈਗਾ।
ਆ ਦੇਖ ਮੋਟਰ ਆ ਇਹਨੂੰ।
punjab ਮਸ਼ੀਨਰੀ ਸਟੋਰ ਵੱਲੋਂ।
ਇਹ ਵਧੀਆ ਚੀਜ਼ ਆ। ਉਹਦਾ ਸੈਲਫ ਆ।
ਉਹ ਆਹ ਮੋਟਰ ਨਾਲ ਕਾਰਬੋਰੇਟਰ ਨਹੀਂ ਹੈਗਾ ਇਹਨੂੰ।
ਜਿਨ੍ਹਾਂ ਦਾ ਬਾਈਕ ਹੈਗਾ ਉਹ ਰੋਕ ਕੇ ਜਾਣ ਇੱਕ ਵਾਰ।